ਸਵਾਗਤ ਹੈ ਸਾਰਿਆਂ ਦਾ ਇਸ YouTube channel ਤੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਨ ਜਾ ਰਹੇ ਹਾਂ, ਪੰਜਾਬ ਦੀਆਂ ਨੌਕਰੀਆਂ ਵਿੱਚ ਨਵੀਂ ਅਪਡੇਟ ਆਈ ਹੈ। ਕੀ ਹੈ ਨਵੀਂ ਅਪਡੇਟ, ਉਸ ਦੇ ਸੰਬੰਧ 'ਚ ਗੱਲ ਕਰਾਂਗੇ। ਇਸ ਤੋਂ ਇਲਾਵਾ ਪੰਜਾਬ ਫਾਇਰਮੈਨ ਭਰਤੀ ਦੇ ਵਿੱਚ ਨਵੀਂ ਅਪਡੇਟ ਆਈ ਹੈ, ਨਵੀਂ ਤਬਦੀਲੀ ਕੀਤੀ ਗਈ ਹੈ, ਕੀ ਤਬਦੀਲੀ ਕੀਤੀ ਗਈ ਹੈ, ਉਸ ਦੇ ਸੰਬੰਧ 'ਚ ਗੱਲ ਕਰਾਂਗੇ। ਤਾਂ ਇਸ ਤੋਂ ਇਲਾਵਾ ਪੰਜਾਬ ਦੀਆਂ ਨੌਕਰੀਆਂ ਵਿੱਚ ਉਮਰ ਹੱਦ ਦੇ ਵਿੱਚ ਜਿਹੜਾ ਵਾਧਾ ਕੀਤਾ ਗਿਆ, ਉਸ ਦੇ ਸੰਬੰਧ ਵਿੱਚ ਗੱਲ ਕਰਾਂਗੇ ਇਸ ਵੀਡੀਓ ਦੇ ਵਿੱਚ। ਇਸ ਤੋਂ ਇਲਾਵਾ ਜੇਕਰ ਤੁਸੀਂ ਕਿਸੇ ਵੀ Job ਦੀ ਤਿਆਰੀ ਕਰ ਰਹੇ ਹੋ, ਕਿਸੇ ਵੀ Job ਦੀ ਭਾਲ ਵਿੱਚ ਹੋ, ਤਾਂ ਇਸ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਕਰ ਲਓ, ਕਿਉਂਕਿ ਇਸ ਚੈਨਲ ਤੇ ਪੰਜਾਬ ਦੀਆਂ ਭਰਤੀਆਂ ਨਾਲ ਸੰਬੰਧਿਤ ਹਰੇਕ ਅਪਡੇਟ ਪ੍ਰੋਵਾਈਡ ਕਰਵਾਈ ਜਾਂਦੀ। ਕੋਈ ਵੀ ਜਾਣਕਾਰੀ ਹੋਵੇ ਭਰਤੀਆਂ ਨਾਲ ਸੰਬੰਧਿਤ ਤਾਂ ਉਹ ਇਸ ਚੈਨਲ ਤੇ ਦਿੱਤੀ ਜਾਂਦੀ ਹੈ। ਅੱਜ ਆਪਾਂ ਗੱਲ ਕਰਾਂਗੇ ਪੰਜਾਬ ਦੀਆਂ ਨੌਕਰੀਆਂ ਦੇ ਸੰਬੰਧ ਵਿੱਚ ਜਿਹੜੀ ਨਵੀਂ ਅਪਡੇਟ ਆਈ ਹੈ। ਤਾਂ ਪੰਜਾਬ ਦੀਆਂ ਨੌਕਰੀਆਂ ਦੇ ਵਿੱਚ ਜਿਹੜੀ ਇੱਕ ਨਵੀਂ ਅਪਡੇਟ ਆਈ ਹੈ, ਇਹ ਭਗਵੰਤ ਮਾਨ ਵੱਲੋਂ ਜਿਹੜੀ ਅਪਡੇਟ ਦਿੱਤੀ ਗਈ ਹੈ ਕਿ ਫਾਇਰਮੈਨ ਜਿਹੜੀ ਭਰਤੀ ਹੈ, ਉਸ ਦੇ ਵਿੱਚ ਜਿਹੜੀ ਤਬਦੀਲੀ ਕੀਤੀ ਗਈ ਹੈ। ਸੀਐਮ ਮਾਨ ਨੇ ਕਿਹਾ ਹੈ ਕਿ ਫਾਇਰਮੈਨ ਸੇਫਟੀ ਐਕਟ ਦੇ ਵਿੱਚ ਕਾਰਵਾਈ ਤਬਦੀਲੀ ਕੀਤੀ ਗਈ ਹੈ ਕਿ ਪਹਿਲਾਂ ਜਿਹੜਾ ਫਾਇਰਮੈਨ ਦੇ ਵਿੱਚ ਜਿਹੜੇ ਸੀ ਲੜਕੀਆਂ ਲਈ ਜਿਹੜੀ ਇਹ ਉਹ ਉਹ ਸੱਠ ਸਾਲ ਸੀਗੀ, ਉਹ ਸੋਰੀ ਸੱਠ ਕਿੱਲੋ ਦਾ ਵਜ਼ਨ ਸੀ ਉਹਦੇ 'ਚ ਚੱਕ ਕੇ ਅਤੇ ਇੱਕ ਕਿਲੋਮੀਟਰ ਦੀ ਰੇਸ ਜਿਹੜੀ ਪਾਸ ਕਰਨੀ ਹੁੰਦੀ ਸੀ, ਅਤੇ ਮੁੰਡਿਆਂ ਵਾਸਤੇ ਵੀ ਜਿਹੜਾ ਸੱਠ ਕਿੱਲੋ ਹੀ ਸੀ। ਤਾਂ ਇਸ ਲਈ ਜਿਹੜਾ ਭਗਵੰਤ ਮਾਨ ਨੇ ਨੇ ਕਿਹਾ ਹੈ ਕਿ ਕੁੜੀਆਂ ਦੀ ਜਿਹੜੀ ਇਹ ਇਹ ਜਿਹੜੀ ਇਹ ਇਹ ਸੱਠ ਕਿੱਲੋ ਦੀ ਜਗ੍ਹਾ 'ਤੇ ਪੰਜਾਹ ਕਿੱਲੋ weight ਕਰ ਦਿੱਤਾ ਗਿਆ ਹੈ। ਤਾਂ ਇੱਕ ਜਿਹੜਾ ਉਸਦੇ ਕੱਦ ਦੇ ਵਿੱਚ ਜਿਹੜਾ ਸੀ, ਲੜਕੀਆਂ ਦੇ ਕੱਦ ਵੀ ਜਿਹੜੇ ਸੀ ਉਹ ਪੰਜ ਫੁੱਟ ਛੇ ਇੰਚ ਹੀ ਰੱਖਿਆ ਹੋਇਆ, ਸੱਤ ਇੰਚ ਰੱਖਿਆ ਸੀ, ਅਤੇ ਹੁਣ ਜਿਹੜਾ ਕੁੜੀਆਂ ਦਾ ਜਿਹੜਾ ਕੱਦ ਦੀ ਜਿਹੜੀ ਉਹ ਘਟਾ ਕੇ ਪੰਜ ਫੁੱਟ ਤਿੰਨ ਇੰਚ ਕਰ ਦਿੱਤਾ ਗਿਆ ਹੈ। ਇਹ ਹੁਣ ਫਾਇਰਮੈਨ ਦੇ ਵਿੱਚ ਜਿਹੜੀਆਂ ਕੁੜੀਆਂ ਦੇ ਜਿਹੜੇ ਪਾਸ ਹੋ ਜਾਣਗੀਆਂ, ਪੇਪਰ ਤਾਂ ਦਿੱਤਾ ਜਾਂਦਾ ਹੈ ਪਰ ਕੁੜੀਆਂ ਪਾਸ ਨਹੀਂ ਹੋ ਪਾਉਂਦੀਆਂ ਸੀ, ਕਿਉਂਕਿ ਲੜਕਿਆਂ ਵਾਸਤੇ ਸੱਠ ਵਜੇ ਕਿਲੋ ਵਜ਼ਨ ਚੱਕ ਕੇ ਇੱਕ ਕਿਲੋਮੀਟਰ ਜਾਣਾ ਹੁੰਦਾ ਸੀ ਅਤੇ ਲੜਕਿਆਂ ਵਾਸਤੇ ਵੀ ਇੱਕ ਸੱਠ। ਤਾਂ ਇਸ ਦੇ ਵਿੱਚ ਤਬਦੀਲੀ ਕੀਤੀ ਗਈ ਹੈ ਫਾਇਰਮੈਨ ਸੇਫਟੀ ਐਕਟ ਦੇ ਵਿੱਚ ਜਿਹੜੀ ਇਹ ਭਗਵੰਤ ਮਾਨ ਨੇ ਇਸ ਦੇ ਬਾਰੇ 'ਚ ਜਾਣਕਾਰੀ ਦਿੱਤੀ ਕਿ ਉਸ ਦੇ ਵਿੱਚ ਐਕਟ ਦੇ ਵਿੱਚ ਜਿਹੜੀ ਤਬਦੀਲੀ ਕੀਤੀ ਗਈ ਹੈ। ਤਾਂ ਦੂਸਰੀ ਅਪਡੇਟ ਸੀਗੀ, ਜਿਹੜੀ ਬੇਰੁਜ਼ਗਾਰ ਨੌਜਵਾਨ ਸੀ ਜਿਹੜੇ ਕੋਰਸ ਕਰਦੇ ਸੀ, ਉਸ ਤੋਂ ਬਾਅਦ ਟੈਸਟ ਪਾਸ ਕਰਦੇ ਸੀ, ਟੈਸਟ ਪਾਸ ਕਰਨ ਤੋਂ ਬਾਅਦ ਤਾਂ ਕਈ ਕਈ ਸਾਲ ਨੌਕਰੀਆਂ ਨਹੀਂ ਮਿਲਦੀਆਂ ਸੀ ਅਤੇ ਨੌਕਰੀਆਂ ਨਾ ਮਿਲਣ ਕਾਰਨ ਓਵਰਏਜ ਹੋ ਜਾਂਦੇ ਸੀ। ਓਵਰਏਜ ਦਾ ਮਸਲਾ ਜਿਹੜਾ ਬੜੇ ਦਿਨਾਂ ਤੋਂ ਜਿਹੜਾ ਚੱਲ ਰਿਹਾ ਸੀ, ਤਾਂ ਇਸ ਲਈ ਜਿਹੜਾ ਹੁਣ ਓਵਰਏਜ ਜਿਹੜੇ ਹੋ ਚੁੱਕੇ ਨੇ, ਤਾਂ ਉਹਨਾਂ ਲਈ ਇੱਕ ਖੁਸ਼ਖਬਰੀ ਇਹ ਹੈ ਕਿ ਜਿਹੜੀ ਉਮਰ ਹੱਦ ਦੇ ਵਿੱਚ ਵਾਧਾ ਕਰ ਦਿੱਤਾ ਗਿਆ ਹੈ, ਜਿਹੜਾ ਕਿ ਜਨਰਲ ਕੈਟਾਗਰੀ ਲਈ ਪਹਿਲਾਂ।
ਅਠਾਰਾਂ ਤੋਂ ਸੈਂਤੀ ਸਾਲ ਸੀ, ਤਾਂ ਹੁਣ ਜਿਹੜਾ ਜਨਰਲ ਕੈਟਾਗਰੀ ਨੂੰ ਅਠਾਰਾਂ ਤੋਂ ਬਿਆਲੀ ਸਾਲ ਕਰ ਦਿੱਤੀ ਗਈ ਹੈ, ਪੰਜ ਸਾਲ ਦਾ ਵਾਧਾ ਕਰ ਦਿੱਤਾ ਗਿਆ। ਤਾਂ ਇਸੇ ਤਰ੍ਹਾਂ ਰਿਜ਼ਰਵ ਕੈਟਾਗਰੀ ਨੂੰ ਜਿਹੜਾ ਉਹ ਪੰਜ ਪੰਜ ਸਾਲ ਦਾ ਉਸੇ ਤਰ੍ਹਾਂ ਵਾਧਾ ਹੋ ਜਾਏਗਾ। ਜਿਵੇਂ ਉਹਨਾਂ ਨੂੰ ਪਹਿਲਾਂ ਹੀ ਰਿਜ਼ਰਵ ਕੈਟਾਗਰੀ ਨੂੰ ਛੋਟ ਮਿਲਦੀ ਸੀ, ਉਹ ਉਸੇ ਤਰ੍ਹਾਂ ਛੋਟ ਮਿਲੇਗੀ ਅਤੇ ਪੰਜ ਸਾਲ ਜਿਹੜੇ ਪਲੱਸ ਹੋ ਜਾਣਗੇ। ਹੁਣ ਜਿਹੜੇ ਓਵਰ ਏਜ ਹੋ ਚੁੱਕੇ ਸੀ ਪੰਜਾਬ ਦੇ ਵਿੱਚ, ਉਹਨਾਂ ਲਈ ਇਹ ਖੁਸ਼ਖਬਰੀ ਹੈ, ਪੰਜ ਸਾਲ ਦਾ ਜਿਹੜਾ ਉਮਰ 'ਚ ਵਾਧਾ ਕਰ ਦਿੱਤਾ ਗਿਆ ਹੈ। ਤਾਂ ਇੱਕ ਫਾਇਰਮੈਨ ਬਾਰੇ ਆਪਣੀ ਅਪਡੇਟ ਸੀ ਕਿ ਫਾਇਰਮੈਨ ਜਿਹੜੇ ਸੀ, ਲੜਕੀਆਂ ਦੀ ਸ਼ਿਕਾਇਤ ਸੀ, ਤਾਂ ਉਹਨਾਂ ਦੀ ਜਿਹੜੀ weight ਘਟਾ ਕੇ ਚਾਲੀ ਕਿਲੋ ਕਰ ਦਿੱਤਾ ਗਿਆ ਅਤੇ ਜਿਹੜਾ ਕੱਦ ਹੈ ਉਹ ਪੰਜ ਫੁੱਟ ਤਿੰਨ ਇੰਚ ਕਰ ਦਿੱਤਾ ਗਿਆ ਸੀ। ਇਹ ਸੀ ਅੱਜ ਦੀ ਜਾਣਕਾਰੀ, ਇਹ ਸੀ ਅੱਜ ਦੀ ਅਪਡੇਟ। ਜੇ ਅਪਡੇਟ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰ ਦਿਓ ਅਤੇ ਆਪਣੇ ਯਾਰਾਂ ਦੋਸਤਾਂ ਨੂੰ ਸ਼ੇਅਰ ਵੀ ਕਰ ਦਿਓ। ਜੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖ ਲਓ, ਕਿਉਂਕਿ ਇਸ ਚੈਨਲ ਤੇ ਭਰਤੀਆਂ ਨਾਲ ਸੰਬੰਧਿਤ ਹਰੇਕ ਜਾਣਕਾਰੀ ਪ੍ਰੋਵਾਈਡ ਕਰਵਾਈ ਜਾਂਦੀ ਹੈ। ਅੱਜ ਦੀ ਵੀਡੀਓ ਵੇਖਣ ਲਈ ਧੰਨਵਾਦ।